ਬਸ ਕਦੋਂ ਦੀ ਬਾਥਰੂਮ 'ਚ ਨਹਾਉਣ ਵੜੀ ਆ ਤੇ ਕੀ ਕਮਾਈ ਹੋਣ ਡਈ ਬਾਥਰੂਮ ਦੇ ਵਿੱਚ? ਹੱਦ ਹੋ ਗਈ ਆ। ਮੈਂ ਰੋਟੀਆਂ ਵੀ ਪਾ ਕੇ ਬਾਹਰ ਘੱਲ ਦਿੱਤੀਆਂ, ਮੈਂ ਮੁੰਡੇ ਤੋਂ ਡਰਦੀ ਨੇ ਭਾਂਡਾ ਛੰਨਾ ਵੀ ਰਸੋਈ 'ਚ ਮਾਂਜ ਦਿੱਤਾ ਵਾ। ਇਹ ਅਜੇ ਤੱਕ ਬਾਥਰੂਮ 'ਚੋਂ ਹੀ ਨਹੀਂ ਨਿਕਲੀ। ਮੈਡਮ ਜੀ ਆ ਜਾਓ, ਬਾਥਰੂਮ 'ਚ ਕੀ ਬਣਨ ਡਿਆ ਆ? ਸਾਬਣ ਸਾਰਾ ਮੁਕਾ ਕੇ ਆਉਣਾ ਵਾ। ਆ ਵੀ ਰਾਹ ਵਿੱਚੋਂ ਚੁੱਕ ਦੇ, ਸਾਹਮਣੇ ਲਾਇਆ ਏ। ਇੱਧਰ ਆਓ, ਗੱਲ ਸੁਣੋ ਮੈਡਮ ਜੀ, ਇੱਥੇ ਆਓ।
ਹਾਂਜੀ ਮੰਮੀ।
ਮੈਂ ਤਾਂ ਮੁੰਡੇ ਨੂੰ ਉਤਰਾ ਹੀ ਕਿਹਾ ਸੀ ਇਹਦੇ ਟੈਸਟ ਕਰਵਾ, ਉਹ ਨਾ ਹੋਵੇ ਸੱਚੀ ਜਾ ਕੇ ਤੇ ਉੱਥੇ ਟੈਸਟ ਕਰਵਾਉਣ ਲੱਗ ਪਏ। ਕੁਛ ਨਹੀਂ ਤੈਨੂੰ ਹੋਇਆ, ਕੋਈ ਗੋਲੀ ਨਹੀਂ ਵੱਜੀ ਤੈਨੂੰ ਜਿਹੜਾ ਤੂੰ ਆਖੇ ਮੈਂ ਟੈਸਟ ਕਰਵਾਉਣੇ ਆ। ਜੇ ਉਹ ਕਹੂਗਾ ਵੀ ਤੇ ਤੂੰ ਆਖੀ ਨਹੀਂ ਮੈਂ ਠੀਕ ਹਾਂ, ਜੇ ਮੈਂ ਨਾ ਠੀਕ ਹੋਊ ਫਿਰ ਮੈਂ ਕਰਵਾ ਲਊ। ਜਦੋਂ ਲੋੜ ਪਊ ਨਾ ਮੈਂ ਆਪੇ ਤੇਰੇ ਟੈਸਟ ਕਰਵਾ ਲੈਣੇ ਆ। ਮੈਨੂੰ ਦਿਖਦਾ ਤੂੰ ਚੰਗੀ ਭਲੀ ਆ, ਤੈਨੂੰ ਕੋਈ ਗੋਲੀ ਨਹੀਂ ਵੱਜੀ, ਕੋਈ ਫੱਟ ਨਹੀਂ ਵੱਜਾ ਤੈਨੂੰ। ਜਾਓ ਮੈਡਮ ਜੀ, ਜਾ ਕੇ ਤੇ ਸਿਰ ਵਾਓ, ਮੁੰਡਾ ਆਉਣ ਵਾਲਾ ਵਾ। ਕਮਾਈ ਬਹੁਤ ਸਵੇਰ ਦੀ ਕਰ ਲਈ ਤੁਹਾਂ।
ਮੰਮੀ ਮੈਂ ਤੇ ਕੁਝ ਨਹੀਂ ਉਹਨਾਂ ਨੂੰ ਕਹਿਣਾ, ਤੁਸੀਂ ਆਪੇ ਕਹਿ ਲਿਓ ਜੋ ਕਹਿਣਾ, ਆਉਂਦੇ ਆ ਤੇ।
ਮੈਂ ਵੇਖਣ ਡਈ ਆ, ਜਿੱਦਣ ਦੀ ਮੈਂ ਆਈ ਆ ਨਾ, ਇਹਦੀ ਜ਼ੁਬਾਨ ਕੁਝ ਜ਼ਿਆਦਾ ਹੀ ਚੱਲਣ ਡਈ ਆ।
ਮੰਮੀ ਹੋਈ ਕਿ ਨਹੀਂ ਤਿਆਰ ਹਜੇ?
ਪੁੱਤ ਮੈਨੂੰ ਤਾਂ ਪਤਾ ਨਹੀਂ ਕਦੇ ਦੀ ਵੜੀ ਆ ਨਹਾਉਣ। ਮੈਂ ਤਾਂ ਸਾਰਾ ਕੰਮ ਕਰਕੇ ਰਸੋਈ 'ਚ ਭਾਂਡਾ ਛੰਨਾ ਮਾਂਜ ਕੇ ਤੇ ਹੁਣ ਆ ਕੇ ਤੇ ਇੱਥੇ ਬੈਠੀ ਆ। ਮੈਨੂੰ ਅੰਦਰ ਗਰਮੀ ਬੜੀ ਲੱਗਣ ਡਈ, ਨਾਲ ਹੀ ਮੇਰੇ ਜੀਅ ਨੂੰ ਕੁਛ ਹੋਈ ਜਾਣ ਡਿਆ ਸੀ।
ਮੈਂ ਸਾਰਾ ਕੰਮ ਕ ਧੰਦਾ ਬਾਹਰ ਛੱਡ ਕੇ ਆਇਆ।
ਆਵਾਜ਼ ਮਾਰ ਕੇ ਵੇਖ ਲਾ ਪੁੱਤ, ਮੈਂ ਤਾਂ ਦੋ ਤਿੰਨ ਵਾਰ ਆਵਾਜ਼ ਮਾਰੀ ਹੈ, ਮੈਨੂੰ ਤਾਂ ਕੋਈ ਆਵਾਜ਼ ਵੀ ਨਹੀਂ ਦਿੱਤੀ।
ਮਨਦੀਪ, ਮਨਦੀਪ, ਤਿਆਰ ਹੋਈ ਕਿ ਨਹੀਂ ਅਜੇ? ਆਉਣ ਲੱਗੀ, ਪਾਣੀ ਦਾ ਗਲਾਸ ਇੱਕ ਲਈ ਆਈ। ਉਹ ਤੇ ਗਈ ਮਾਤਾ ਤਿਆਰ।
ਚੱਲ ਸ਼ੁਕਰ ਆ।
ਆ ਲਓ ਪਾਣੀ।
ਫਿਰ ਅਸੀਂ ਦਵਾਈ ਲੈ ਆਈਏ,
ਦਵਾਈ ਪੁੱਤ ਲੈ ਤੈਨੂੰ ਕਹੀ ਚੱਜ ਦੇ ਨਾਲ ਨਾ ਦਵਾਈ ਇਹਨੂੰ ਵੇਖ ਕੇ ਦਵਾਈ ਦਵੇ।
ਇਹ ਟੈਸਟ ਵੀ ਕਰਵਾ ਲਾਂਗੇ ਜਿਹੜੇ ਹੋਣ ਵਾਲੇ।
ਚੱਲ ਠੀਕ ਹੈ, ਕਰਾ ਲਈ ਤੂੰ।
ਚੱਲ ਠੀਕ ਹੈ ਫਿਰ ਮੰਮੀ, ਘਰ ਦਾ ਖਿਆਲ ਰੱਖੀ।
ਹਾਂ ਚੰਗਾ ਪੁੱਤ।
ਅਸੀਂ ਨਾ ਚੱਲ ਚੱਲ ਆ ਮਨਦੀਪ, ਆ ਜਾ, ਮੋਟਰਸਾਈਕਲ ਬਾਹਰ ਲੱਗਾ, ਛੇਤੀ ਆ।
ਮੇਰੀ ਗੱਲ ਸੁਣ ਲੈ, ਜੋ ਮੈਂ ਕਿਹਾ ਉਹਦਾ ਧਿਆਨ ਰੱਖੀ।
ਮੰਮੀ ਮੈਂ ਰਹਿਣ ਹੀ ਦਿੰਨੀ, ਦਵਾਈ ਲੈਣ ਜਾਂਦੀ ਨਹੀਂ ਮੈਂ।
ਚੁੱਪ ਕਰਕੇ ਤੇ ਜਾ, ਦਵਾਈ ਲੈਣ ਨਹੀਂ ਜਾਂਦੇ।
ਤੁਸੀਂ ਕਲਾ ਹੀ ਪਾ ਲੈਣੀ ਹੁੰਦੀ ਜਦੋਂ ਕਿਤੇ ਤੁਰੀਏ।
ਉਹ ਤੇਰਾ ਮੂੰਹ ਬੜਾ ਬਣਾਉਂਦੀ, ਜ਼ੁਬਾਨ ਤੇ ਬੜੀ ਚੱਲਦੀ ਕੈਂਚੀ ਵਾਂਗੂ।
ਪੁੱਤ ਮੈਂ ਕਦੇ ਦੀ ਵੇਖਣ ਡਈ, ਤੂੰ ਤੇ ਜਿਉਂ ਗਈ ਤੇ ਤੂੰ ਕਿਤੇ ਆਉਣ ਦਾ ਘਰ ਨਾਂ ਹੀ ਨਹੀਂ ਛੇਤੀ ਲਿਆ।
ਮੰਮੀ, ਮੈਂ ਤਾਂ ਉੱਥੇ ਗਈ ਹਾਂ ਵੀ ਦਸ ਮਿੰਟ ਬਹਿ ਕੇ ਤੇ ਆ ਜਾਂਦੀ, ਤੇ ਚਾਚੀ ਕਹਿੰਦੀ ਤੂੰ ਤਾਂ ਕਿੰਨੇ ਦਿਨਾਂ ਦੀ ਆਈ ਤੇ ਸਾਡੇ ਘਰ ਆਈ ਨਹੀਂ ਆ। ਹੁਣ ਆਂਦੀ ਰੋਟੀ ਖਾ ਕੇ ਜਾਈਂ। ਉਹਨੇ ਰੋਟੀ ਪਕਾ ਲਈ, ਖਵਾ ਕੇ ਤੇ ਹੁਣ ਮੈਨੂੰ ਫੇਰ ਆਂਦੀ ਕੋਈ ਨਹੀਂ ਬਹਿ ਜਾ ਘੜੀ, ਫੇਰ ਬਿਠਾ ਲਿਆ। ਜਿਉਂ ਬੈਠੀ ਜਿਉਂ ਬੈਠੀ, ਮੈਂ ਕਿਹਾ ਚਾਚੀ ਮੈਨੂੰ ਜਾਣ ਦੇ, ਮੈਂ ਕਦੋਂ ਦੀ ਆਈ ਆ ਤੇ ਮੰਮੀ ਹੁਣੀ ਤੇ ਘਰ ਉਡੀਕਣ ਡੇ ਹੋਣੇ ਆ ਮੈਨੂੰ।
ਅੱਜ ਤੇਰੀ ਚਾਚੀ ਦਾ ਮੂਡ ਖੁਸ਼ ਹੋਣਾ ਵਾ, ਤਾਈਓ ਰੋਟੀ ਖਵਾਈ, ਨਹੀਂ ਤੇ ਕਈ ਵਾਰ ਤੇ ਜਾਈਏ ਤਾਂ ਸਿੱਧੇ ਮੂੰਹ ਨਹੀਂ ਖਵਾਉਂਦੀ ਹੈਗੀ। ਮੈਂ ਸਗੋਂ ਆਖਣ ਡਈ ਹਾਂ ਕਦੋਂ ਕਿੰਨਾ ਟਾਈਮ ਹੋ ਗਿਆ ਤੇ ਮੇਰੀ ਧੀ ਨੇ ਰੋਟੀ ਖਾਣੀ ਹੈ ਅਜੇ।
ਚੱਲ ਮੰਮੀ ਕੋਈ ਨਹੀਂ, ਉਹਦਾ ਤਾਂ ਸੁਭਾਅ ਹੀ ਇੱਦਾਂ ਦਾ ਵਾ, ਕਦੇ ਬੜੀ ਖੁਸ਼ ਤੇ ਕਦੀ ਆਪੇ ਚੁੱਪ। ਮੈਂ ਥੋੜ੍ਹਾ ਸਰੀਕਾ ਕਰ ਸਕਦੀ ਹਾਂ, ਮੈਂ ਤਾਂ ਧੀਆਂ ਧੀਆਂ ਸਰੀਕਾ ਕਰਦੀਆਂ ਚੰਗੀਆਂ ਨੀ ਲੱਗਦੀਆਂ। ਨਾਲੇ ਮੰਮੀ ਭਾਬੀ ਕਿੱਥੇ ਆ?
ਅੱਜ ਹੀ ਤੂੰ ਪੁੱਤ ਕੋਈ ਕੰਮ ਨਹੀਂ ਕਰਾਇਆ, ਚਾਹ ਪੀ ਕੇ ਤੇ ਟਾਈਮ ਨਾਲ ਚਾਚੀ ਘਰ ਚੱਲ ਗਈ। ਤੇਰੀ ਭਾਬੀ ਨੂੰ ਮਗਰੋਂ ਚੱਕਰ ਆਏ, ਰੋਟੀਆਂ ਪਕਾਉਂਦੀ ਪਕਾਉਂਦੀ ਡਿੱਗ ਪਈ, ਭਰਾ ਤੇਰੇ ਨੇ ਫੜ ਕੇ ਅੰਦਰ ਖੜੀ ਤੇ ਫਿਰ ਹੁਣ ਉਹ ਟੈਸਟ ਕਰਵਾਉਣ ਵਾਸਤੇ ਲੈ ਕੇ ਗਿਆ ਵਾ। ਤੇ ਤੈਨੂੰ ਪਤਾ ਆ ਉਹ ਤੇ ਫਿਰ ਭਰਾ ਤੇਰੇ ਦੀ ਤੇ ਜਾਨ ਆ, ਪਤਾ ਨਹੀਂ ਕੀ ਉਹਨੇ ਸਿਰ ਤੇ ਧੂੜਿਆ ਵਾ।
ਫਿਰ ਵੀ ਉਹ ਹੱਡ ਰੱਖ ਕੇ ਤੁਰੀ ਫਿਰਦੀ ਆ, ਫਿਰ ਵੀ ਮਾੜਾ ਚੰਗਾ ਉੱਠ ਕੇ ਕੰਮ ਕਰਨ ਲੱਗ ਪਈ ਆ। ਮੇਰੇ ਵਰਗੀ ਠੀਕ ਨਾ ਹੋਵੇ ਤਾਂ ਮੇਰੇ ਕੋਲ ਤਾਂ ਮੰਜੀ ਤੋਂ ਨਹੀਂ ਉੱਠਿਆ ਜਾਂਦਾ ਹੁੰਦਾ ਵੀ। ਮੈਂ ਨਹੀਂ ਤਾਂ ਵੀ ਤਗੜੀ ਆ। ਕੱਲ੍ਹ ਵੀ ਉਹਨੇ ਝਾੜੂ ਝੂੜੂ ਲਾ ਲਿਆ ਤੇ ਅੱਜ ਵੀ ਉੱਠ ਕੇ ਰੋਟੀਆਂ ਪਕਾਉਣ ਲੱਗ ਪਈ ਆ। ਇੱਦਾਂ ਨਾ ਕਰਿਆ ਕਰੋ ਤੁਸੀਂ।
ਤੂੰ ਮੈਨੂੰ ਇਹਦੀਆਂ ਤੇ ਛੱਡ ਪਰੇ, ਇਹ ਤੇ ਚੱਲ ਹੁਣ ਜਿਸ ਤਰ੍ਹਾਂ ਦੀ ਹੈਗੀ ਉਸ ਤਰ੍ਹਾਂ ਦੀ ਆ। ਤੂੰ ਆਪਣੀਆਂ ਚਾਚੀ ਦੀਆਂ ਸੁਣਾ, ਕੋਈ ਹੋਰ ਗੱਲਬਾਤ ਤੇ ਨਹੀਂ ਕਰਦੀ?
ਮੰਮੀ ਚਾਚੀ ਦੀਆਂ ਕੀ ਦੱਸਾਂ, ਅੱਜ ਤੇ ਪਤਾ ਨਹੀਂ ਕਿੱਥੋਂ ਦਿਨ ਚੜ੍ਹਿਆ, ਇੰਨੀ ਖੁਸ਼। ਮੈਨੂੰ ਆਂਦੀ ਤੂੰ ਰੱਖੜੀ ਲੈ ਕੇ ਆਈ ਵੀ ਰੱਖੜੀ ਆਈ ਹੈ। ਆਂਦੀ ਤੂੰ ਕਦੀ ਆਈ ਨਹੀਂ, ਐਰਕਾ ਜ਼ਰੂਰ ਰੱਖੜੀ ਲੈ ਕੇ ਆਈ। ਮੈਂ ਚੰਗਾ ਚਾਚੀ ਆਉਂਗੀ ਜ਼ਰੂਰ ਜੇ ਤੂੰ ਕਿਹਾ ਤੇ।
ਚਾਚੀ ਤੇਰੀ ਨੇ ਭਾਵੇਂ ਤੈਨੂੰ ਬੇਸ਼ੱਕ ਕਿਹਾ ਵਾ ਕਿ ਰੱਖੜੀ ਲੈ ਕੇ ਆਵੀਂ, ਤੂੰ ਰੱਖੜੀ ਲੈ ਕੇ ਨਹੀਂ ਆਉਣੀ। ਮੇਰੀ ਗੱਲ ਸੁਣ, ਪੰਜ ਸੌ ਦਾ ਤਾਂ ਹੁਣ ਡੱਬਾ ਆਉਣ ਡਿਆ ਤੇ ਸੌ ਡੇਢ ਸੌ ਤੋਂ ਘੱਟ ਕੋਈ ਰੱਖੜੀ ਨਹੀਂ ਆਉਣ ਡਈ, ਤੇ ਦੇਣਾ ਤੇ ਇਹਨਾਂ ਝੁੰਗੇ 'ਚ ਤੈਨੂੰ ਪੰਜ ਸੌ ਰੁਪਈਆ ਹੀ ਆ, ਤੇ ਕੀ ਫਾਇਦਾ? ਤੇ ਦੂਜੀ ਗੱਲ ਇਹ ਸੁਣਾਉਣਾ ਪਤਾ ਨਾ ਕਿੰਨਿਆਂ ਰਿਸ਼ਤੇਦਾਰਾਂ ਦੇ ਆ, ਆਈਆਂ ਹੀ ਰੱਖੜੀ ਲੈ ਕੇ ਡੱਬੀ ਜਿਹੀ ਲੈ, ਤੇਰੇ ਭਲਾ ਦੰਦ ਕਿਉਂ ਨਿਕਲਣ ਡਏ ਆ?
ਮੰਮੀ ਏਦਾਂ ਨਾ ਕਰ, ਮੈਨੂੰ ਤੇਰਾ ਮੂੰਹ ਵੇਖ ਕੇ ਚਾਚੀ ਚੇਤੇ ਆਈ ਜਾਂਦੀ।
ਚਾਚੀ ਨੀ ਚੇਤੇ ਆਈ ਜਾਂਦੀ? ਨਹੀਂ ਆਉਣਾ ਤੂੰ ਰੱਖੜੀ ਲੈ ਕੇ, ਜਦੋਂ ਮੈਂ ਤੈਨੂੰ ਕਹਿ ਦਿੱਤਾ। ਤੇਰੇ ਭਰਾਵਾਂ ਦੀ ਰੱਬ ਲੰਮੀ ਉਮਰ ਕਰੇ, ਤੂੰ ਆਪਣੇ ਭਰਾਵਾਂ ਨੂੰ ਰੱਖੜੀ ਬੰਨ੍ਹ।
ਮੰਮੀ ਕੋਈ ਗੱਲ ਨਹੀਂ, ਜੇ ਉਹਨੇ ਮਾਣ ਨਾਲ ਕਿਹਾ ਵਾ ਆਉਣ ਦੀ ਕਿਹੜੀ ਗੱਲ ਆ, ਫਿਰ ਕੀ ਇਹਨਾਂ ਦੀ ਵੀ ਮੈਂ ਰੱਖੜੀ ਲੈ ਕੇ ਆਉਣਾ ਹੀ ਆ। ਇੱਕ ਡੱਬਾ ਉੱਧਰ ਲੈ ਜਾਊ ਫਿਰ ਕੀ ਹੋ ਜੂ।
ਤੂੰ ਰਹਿਣ ਦੇ, ਅੱਗੋਂ ਪਿੱਛੋਂ ਆ ਜੀ, ਹੁਣ ਰੱਖੜੀ ਦੇ ਜਾ।
ਚੱਲ ਵੇਖਾਂਗੇ, ਕੋਈ ਗੱਲ ਨਹੀਂ।
ਆਹੋ, ਅੱਗੇ ਤੇ ਤੈਨੂੰ ਪੁੱਤ ਕਦੀ ਆਖਿਆ ਨਹੀਂ, ਅੱਗੇ ਤੇ ਆਂਦੇ ਮੈਂ ਬਣਾਉਣੀਆਂ ਨਹੀਂ ਰੱਖੜੀਆਂ, ਤੇ ਹੁਣ ਤੈਨੂੰ ਚੇਚਾ ਕਿਹਾ ਕਿ ਰੱਖੜੀ ਬਣਾਉਣੀ ਆ। ਤੇਰਾ ਪ੍ਰਾਹੁਣਾ ਕੀ ਆਖੂਗਾ, ਇਦੋਂ ਪਹਿਲਾਂ ਚਾਚੀ ਕਿੱਥੇ ਗਈ ਸੀ?
ਚੱਲ ਕੋਈ ਨਹੀਂ, ਵੇਖ ਲਾਂਗੇ ਜਦੋਂ ਟਾਈਮ ਆਊ, ਅਜੇ ਹੈਗੇ ਦਿਨ ਵਿੱਚ, ਕੋਈ ਨਹੀਂ।
ਚੱਲ ਠੀਕ ਆ, ਪਰ ਜਦੋਂ ਮੈਂ ਤੈਨੂੰ ਕਹਿ ਦਿੱਤਾ ਨਾ ਨਹੀਂ ਰੱਖੜੀ ਲੈ ਕੇ ਆਉਣਾ ਤਾਂ ਨਹੀਂ ਰੱਖੜੀ ਲੈ ਕੇ ਆਉਣਾ।
ਚੱਲ ਨਹੀਂ ਹੁੰਦੀ, ਕੋਈ ਨਹੀਂ।
ਤੇ ਫਿਰ ਮੈਨੂੰ ਦੱਸ, ਅੱਜ ਤੂੰ ਚੱਲ ਜਾਣਾ ਸ਼ਾਮ ਨੂੰ?
ਹਾਂ, ਮੈਂ ਚੱਲ ਜਾਣਾ ਸ਼ਾਮਾਂ ਨੂੰ, ਮੈਂ ਘੜੀ ਕੁ ਤੱਕ ਹੀ ਚੱਲ ਜਾਣਾ, ਚਾਰ ਕੁ ਵਜੇ ਤੱਕ ਤੁਰ ਪੈਣਾ।
ਚੱਲ ਹਰਦੀਪ ਆਉਂਦਾ ਨਾ ਤੇ ਤੈਨੂੰ ਆਪੇ ਨਹੀਂ ਤੇ ਛੱਡ ਆਉਂਦਾ ਵਾ।
ਮੈਂ ਤੇ ਆਨੀ ਹਾਂ ਚੱਲ ਤੂੰ ਰਹਿ ਹੀ ਪੈਂਦੀ ਪੁੱਤ।
ਕਰੋ ਥੋੜ੍ਹੀ ਜਿਹੀ, ਮਹੀਨਾ ਮੈਨੂੰ ਆਈ ਨੂੰ ਹੋ ਗਿਆ ਵਾ। ਕੱਲ੍ਹ ਮੈਂ ਜੇ ਜਾਣ ਦਾ ਨਾਂ ਲਿਆ ਤੇ ਕਿਹਾ ਅੱਜ ਰਹਿ। ਹੁਣ ਅੱਜ ਤੇ ਮੈਨੂੰ ਜਾਣ ਦਿਓ, ਮੇਰੇ ਘਰੋਂ ਕਢਾਉਣਾ ਜੇ ਮੈਨੂੰ? ਉਹ ਕੀ ਅਗਲੇ ਮੈਨੂੰ ਆਖਣਗੇ ਵੀ ਕਦੋਂ ਦੀ ਗਈ ਹੈ, ਘਰ ਸਰਦਾ ਵਾ ਇੱਦਾਂ? ਘਰੋਂ ਤੇ ਇੱਕ ਦਿਨ ਆਇਆ ਨਹੀਂ ਸਰਦਾ ਤੇ ਮੈਨੂੰ ਤਾਂ ਮਹੀਨਾ ਹੋ ਗਿਆ ਘਰੋਂ ਆਈ ਨੂੰ।
ਪੁੱਤ ਮੈਂ ਤੈਨੂੰ ਨਹੀਂ ਡੱਕਦੀ, ਤੂੰ ਚੱਲ ਚੱਲ ਜਾ, ਪਰ ਆ ਛੇਤੀ ਛੇਤੀ ਜਾਇਆ ਕਰ। ਮੇਰੇ ਬੜਾ ਜੀ ਨੂੰ ਕੁਛ ਹੁੰਦਾ ਜਦੋਂ ਮਹੀਨਾ ਹੋ ਜਾਂਦਾ ਤੈਨੂੰ ਆਈ ਦਾ।
ਨਹੀਂ ਮੰਮੀ, ਮੈਨੂੰ ਤਾਂ ਆਂਹਦੇ ਸੀ ਛੇਤੀ ਛੇਤੀ ਆ ਜਾਇਆ ਕਰ। ਇਹ ਵੇਖੋ ਤੁਹਾਨੂੰ ਕਿੰਨਾ ਚਿਰ ਹੋ ਗਿਆ ਆਇਆਂ ਨੂੰ। ਤੁਹਾਨੂੰ ਵੀ ਤਾਂ ਉੱਥੋਂ ਉਹਦਾ ਰਾਹ ਆਉਂਦਾ ਮੇਰੇ ਪਿੰਡ ਦਾ। ਜੇ ਮੈਨੂੰ ਪੰਡੋਰੀ ਦਾ ਰਾਹ ਆਉਂਦਾ ਤਾਂ ਤੁਹਾਨੂੰ ਮੇਰੇ ਸਹੁਰਿਆਂ ਦਾ ਆਉਣਾ ਚਾਹੀਦਾ ਨਾ। ਮੈਨੂੰ ਕਿੰਨਾ ਚਿਰ ਹੋ ਗਿਆ ਤੁਹਾਨੂੰ ਆਇਆਂ ਨੂੰ ਮੇਰੇ ਕੋਲ। ਇਹ ਵੇਖੋ ਅੱਗੋਂ।
ਮੈਂ ਘੱਲੂੰਗੀ ਤੇਰੇ ਭਰਾ ਭਰਜਾਈ ਨੂੰ, ਉਹ ਆਉਣਗੇ ਤੇਰੇ ਕੋਲ। ਤੇ ਮੇਰਾ ਤਾਂ ਪੁੱਤ ਸਰਦਾ ਨਹੀਂ ਘਰੋਂ ਨਿਕਲਿਆ, ਮੇਰਾ ਕੋਈ ਟਾਈਮ ਹੈਗਾ ਘਰੋਂ ਨਿਕਲਣ ਦਾ?
ਭਰਾ ਭਰਜਾਈ ਦੀ ਨਹੀਂ ਗੱਲ, ਉਹ ਤੇ ਅੱਗੇ ਆਉਂਦੇ ਜਾਂਦੇ ਰਹਿੰਦੇ ਆ। ਉਹ ਅਗਲੇ ਆਂਦੇ ਆ ਤੂੰ ਤੇ ਤੀਜੇ ਦਿਨ ਮੂੰਹ ਚੁੱਕ ਕੇ ਤੁਰ ਪੈਣੀ, ਤੇਰੀ ਮਾਂ ਨੂੰ ਤੇ ਰਾਹ ਨਹੀਂ ਆਉਂਦਾ, ਸਾਲ ਸਾਲ ਡੇਢ ਡੇਢ ਸਾਲ ਕੱਢ ਲੈਂਦੀ, ਆਉਂਦੀ ਨਹੀਂ ਆ।
ਚੱਲ ਐਵੇਂ ਨਾਰਾਜ਼ ਨਾ ਹੋ ਮੇਰੀ ਧੀ, ਮੈਂ ਆਊਂਗੀ ਚੰਗਾ ਤੇਰੇ ਕੋਲ। ਤੇ ਆਉਣਾ ਤਾਂ ਮੈਂ ਹੈਗਾ ਹੀ ਹੈ, ਜੇ ਤੇ ਤੂੰ ਰੱਖੜੀ ਤੇ ਲੀੜਾ ਲੱਤਾ ਖੜਨਾ ਠੀਕ ਹੈ, ਨਹੀਂ ਤੇ ਫਿਰ ਮੈਂ ਆਊਂਗੀ ਤੇ ਮੈਂ ਤੇਰਾ ਲੈ ਕੇ ਆਊਂਗੀ ਸਭ ਕੁਛ ਚੰਗਾ। ਤੇ ਤੂੰ ਐਵੇਂ ਫਿਕਰ ਨਾ ਕਰਿਆ ਕਰ। ਮੇਰੇ ਘਰ ਦੀ ਤਾਂ ਰੌਣਕ ਆ ਮੇਰੀ ਧੀ। ਮੇਰੀ ਧੀ ਨੇ ਅੱਜ ਚਲ ਜਾਣਾ ਤੇ ਮੇਰਾ ਤੇ ਜੀਅ ਨਹੀਂ ਲੱਗਣਾ ਹੈਗਾ। ਚੱਲ ਅੱਛਾ ਕੋਈ ਨਹੀਂ, ਆਪਣੇ ਆਪਣੇ ਘਰਾਂ 'ਚ ਧੀਆਂ ਸੋਹਣੀਆਂ ਲੱਗਦੀਆਂ ਨੇ। ਮਹਾਰਾਜ ਇਹਨਾਂ ਦੀਆਂ ਲੰਮੀਆਂ ਉਮਰਾਂ ਕਰੇ ਤੇ ਤੰਦਰੁਸਤੀਆਂ ਬਖਸ਼ੇ। ਮੇਰੀ ਧੀ ਤੇ ਕਰਮਾਂ ਵਾਲੀ ਆ, ਜਿੱਥੇ ਜਾਂਦੀ ਆ ਆਪਣੇ ਕਰਮ ਨਾਲ ਲੈ ਕੇ ਜਾਂਦੀ ਆ।
ਗਰਮੀ ਮੰਮੀ ਹੈ।
ਆ ਗਏ ਜੇ?
ਆ ਗਏ ਮੈਂ।
ਕੀ ਦੱਸਿਆ ਡਾਕਟਰ ਨੇ?
ਰਿਪੋਰਟਾਂ ਤਾਂ ਸ਼ਾਮ ਨੂੰ ਦੇਊਗਾ।
ਤੇ ਦਵਾਈ ਨਹੀਂ ਲਿਆਂਦੀ?
ਦਵਾਈ ਫਿਰ ਰਿਪੋਰਟ ਵੇਖ ਕੇ ਦੇਊਗਾ, ਦੋ ਹਜ਼ਾਰ ਰੁਪਇਆ ਲੱਗਾ ਟੈਸਟਾਂ ਦੇ।
ਚੱਲ ਕੋਈ ਗੱਲ ਨਹੀਂ, ਦੋ ਹਜ਼ਾਰ ਦੀ ਕਿਹੜੀ ਗੱਲ ਆ, ਦੋ ਤੋਂ ਭਾਵੇਂ ਤਿੰਨ ਲੱਗ ਜਾਂਦਾ। ਇੱਕ ਵਾਰ ਚਲੋ ਟੈਸਟ ਹੋ ਗਿਆ, ਆਪਣਾ ਸ਼ੱਕ ਤੇ ਨਿਕਲ ਗਿਆ।
ਇਹੀ ਗੱਲ ਤਾਂ ਮੰਮੀ ਮੈਂ ਕਹਿਣ ਡਿਆ, ਹੁਣ ਰੋਜ਼ ਰੋਜ਼ ਐਵੇਂ ਦਵਾਈ ਆਖਰ ਖਾਈ ਜਾਂਦੀ ਹੈ। ਇਹ ਤਾਂ ਪਤਾ ਲੱਗ ਜਾਊਗਾ ਨਾ ਇਹਨੂੰ ਬਿਮਾਰੀ ਕਿਹੜੀ ਹੈ। ਉਹ ਆਪਾਂ ਨੂੰ ਬਿਮਾਰੀ ਦੀ ਦਵਾਈ ਖਵਾਵਾਂਗੇ ਤਾਂ ਠੀਕ ਹੋ ਜਾਊਗੀ, ਤੇਰਾ ਦੁੱਖ ਦੂਰ ਹੋ ਜਾਊਗਾ। ਤੇ ਮੈਨੂੰ ਟਾਈਮ ਵਾਹਵਾ ਲੱਗ ਗਿਆ, ਮੈਂ ਤਾਂ ਬੌੜੀਆਂ ਚੰਡਾਉਣ ਡਿਆ ਪਿਆ।
ਮੈਂ ਅੱਗੇ ਵੇਖਣ ਡਈ ਕਿ ਕੀ ਨਾਲ ਵੱਜਾ ਵਾ।
ਉਹ ਮੈਂ ਕਿਹਾ ਚੱਲ ਬੌੜੀਆਂ ਚੰਡਾ ਕੇ ਲੈ ਜਾਂਦਾ ਵਾਂ ਤੇ ਮਿਰਚਾਂ ਚੋਂ ਘਾਹ ਘੂਹ ਕੱਢਣ ਵਾਲਾ ਤੇ ਉਹਨਾਂ ਗੋਡੀ ਕਰਾ ਲਾਂਗੇ ਬੰਦਿਆਂ ਕੋਲ ਸਵੇਰੇ।
ਚੱਲ ਠੀਕ ਹੈ, ਤੇ ਅੰਦਰ ਆਰਾਮ ਕਰ ਲਾ ਤੇ ਫੇਰ ਚਲਾ ਜਾਵੀਂ ਬਾਹਰ।
ਪਰ ਟੈਸਟ ਬੜੇ ਔਖੇ ਕਰਾਏ ਇਹਨੇ, ਉੱਥੇ ਜਾ ਕੇ ਤੇ ਵਿਟਰ ਗਈ ਸੀ। ਆਂਦੀ ਮੈਂ ਟੈਸਟ ਕਰਵਾਉਣੀ ਨਹੀਂ, ਮੈਂ ਤਾਂ ਠੀਕ ਹੀ ਆ।
ਬੜੇ ਜ਼ੋਰ ਨਾਲ ਮੈਂ ਟੈਸਟ ਕਰਵਾਏ ਵੀ ਪਤਾ ਤਾਂ ਲੱਗੇ ਇਹਨੂੰ ਦੁੱਖ ਕਿਹੜਾ ਵਾ। ਜੇ ਮੈਂ ਫਿਰ ਇੱਦਾਂ ਹੀ ਘਰ ਲੈ ਗਿਆ ਤਾਂ ਬਾਅਦ ਚ ਫਾਇਦਾ ਕੋਈ ਨਹੀਂ ਇਹਨੂੰ ਸ਼ਹਿਰ ਲਿਆਉਣ ਦਾ। ਚੱਲ ਠੀਕ ਆ ਮੰਮੀ, ਮੈਂ ਆਰਾਮ ਕਰ ਲੈਣਾ। ਸੱਚ ਚੇਤਾ ਆ ਗਿਆ, ਇੱਕ ਵੱਜਣ ਵਾਲਾ ਵਾ ਤੇ ਬਾਅਦ ਲਾਈਟ ਆਉਣ ਵਾਲੀ ਆ, ਵਾਰੀ ਮਿਸ ਹੋਈ ਨਹੀਂ ਪਾਣੀ ਦੀ। ਤੇ ਮੈਂ ਕਰਦਾ ਪਹਿਲਾਂ ਮੋਟਰ ਚਲਾ ਕੇ ਨਾ ਪਾਣੀ ਲਾ ਕੇ ਤੇ ਫੇਰ ਆ ਕੇ ਘੜੀ ਆਰਾਮ ਕਰ ਲੈਣਾ।
ਚੱਲ ਜਾ ਮੇਰਾ ਪੁੱਤ, ਫਿਰ ਉਹ ਨਾ ਹੋਵੇ ਕੋਈ ਹੋਰ ਪਾਣੀ ਲਾ ਕੇ ਤੇ ਗਾਂਹ ਹੋਵੇ।
ਚੱਲ ਠੀਕ ਆ ਮੰਮੀ। ਮਨਦੀਪ ਐਂ ਕਰ, ਤੂੰ ਅੰਦਰ ਰੈਸਟ ਕਰ ਲਾ ਤੇ ਮੈਂ ਪਾਣੀ ਲਾਵਾਂ ਬਾਹਰ।